ਉਹਦਾ ਇਲਾਕਾ ਹੈਗਾ ਰੋਕੀਆਂ ਲੈਣ ਵਾਸਤੇ ਸੀਤਲ ਉਂਗਰਾਲ ਦਾ ਇਲਾਕਾ ਹੈ ਇਹ ਇੱਥੋਂ ਢਾਲ ਇਕੱਠੀ ਕਰਨ ਵਾਸਤੇ ਰੇੜੀਆਂ ਫੜੀਆਂ ਵਾਲਿਆਂ ਤੋਂ ਹਰ ਮਹੀਨਾ ਪੈਸਾ ਇਕੱਠਾ ਕਰਨ ਵਾਸਤੇ ਉਹਦਾ ਇਲਾਕਾ ਇਹ ਹੈਗਾ ਇੱਥੇ ਧੜਾ ਸੱਟਾ ਚਲਾਉਣ ਵਾਸਤੇ ਲਾਟਰੀਆ ਚਲਾਉਣ ਵਾਸਤੇ ਨਸ਼ੇ ਬਕੋੜ ਵਾਸਤੇ ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਉਹ ਤਾਂ ਬੈਸੀ ਹੋਮੋਪੈਥਿਕ ਦੀ ਗੋਲੀ ਜਾਂ ਉਹਦਾ ਕੋਈ ਖਾ ਕੇ ਕਿਸੇ ਨੂੰ ਪੈਦਾ ਨਾ ਕੋਈ ਨੁਕਸਾਨ ਆਇਆ ਸਹੂਦ ਸਰਕਾਰ ਆ ਜਾਣੀ ਸਾਡੀ ਸਾਰਾ ਕੁਝ ਸਹੂਦ ਬੜਾ ਸਾਹਮਣੇ ਆ ਜਾਣਗੇ ਜੇ ਆਮ ਆਦੀ ਪਾਰਟੀ ਚੰਗੀ ਹੁੰਦੀ ਤਾਂ ਸਵਾ ਦੋ ਸਾਲ ਹੋ ਗਏ ਹੈ ਇਹਨਾਂ ਦੀ ਸਰਕਾਰ ਬਣੇ ਨੂੰ ਇਹ ਕੁਛ ਨਾ ਕੁਛ ਸੋਚਦੇ ਬੈਸਦਾ ਲੇਕਿਨ ਇਹਨਾਂ ਨੇ ਕੁਛ ਨਹੀਂ ਸੋਚਿਆ ਹੁਣ ਇਹਨਾਂ ਨੂੰ ਹਰਾਉਣ ਦੀ ਵਾਰੀ ਆ ਗਈ ਹੈ ਇਹਨਾਂ ਨੂੰ ਸਭ ਕੁ ਸਟੋਰ ਦੀ ਵਾਰੀ ਆ ਗਈ ਹੈ ਕਿਉਂਕਿ ਸ਼ੀਤਲੰਗੁਰਾ ਦਾ ਇਹ ਕਹਿਣਾ ਕਿ ਮੇਰਾ ਇਲਾਕਾ ਤੇ ਮੇਰੇ ਇਲਾਕੇ ਵਾਲੇ ਮੈਨੂੰ ਜਿਤਾਉਣਗੇ ਉਹਦਾ ਇਲਾਕਾ ਹੈਗਾ ਫਰੋਤੀਆਂ ਲੈਣ ਵਾਸਤੇ ਸੀਤਲੰਗਰਾਲ ਦਾ ਇਲਾਕਾ ਹੈ ਇਹ ਇੱਥੋਂ ਢਾਲ ਇਕੱਠੀ ਕਰਨ ਵਾਸਤੇ ਰੇੜੀਆਂ ਫੜੀਆਂ ਵਾਲਿਆਂ ਤੋਂ ਹਰ ਮਹੀਨਾ ਪੈਸਾ ਇਕੱਠਾ ਕਰਨ ਵਾਸਤੇ ਉਹਦਾ ਇਲਾਕਾ ਇਹ ਹੈਗਾ ਇੱਥੇ ਦੜਾ ਸੱਟਾ ਚਲਾਉਣ ਵਾਸਤੇ ਲਾਟਰੀਆ ਚਲਾਉਣ ਵਾਸਤੇ ਨਸ਼ੇ ਬਕਾਉਣ ਵਾਸਤੇ ਅਜਿਹੇ ਇਲਾਕਾ ਐਸੀ ਉਹਨੂੰ ਸੁਭਾਲਣਾ ਨਹੀਂ ਜਿਹੜਾ ਸਾਡੇ ਚ ਇਸ ਤਰ੍ਹਾਂ ਦੀਆਂ ਕੁਰੀਤੀਆਂ ਪੈਦਾ ਕਰੇ ਉਹਨੇ 2 ਸਾਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਥੇ ਵਿਚਰਿਆ ਤੇ ਜਿਸ ਤਰੀਕੇ ਦੇ ਨਾਲ ਮਾਰੇ ਅੰਸਰਾਂ ਨੂੰ ਇੱਥੇ ਬढ़ावा ਮਿਲਿਆ ਜਿਸ ਤਰੀਕੇ ਦੇ ਨਾਲ ਇੱਥੇ ਹੋਂਹਾ ਲੁਕਟਾ ਨਸ਼ੇ ਆਏ ਆ ਉਹ ਉਸ ਕਰਕੇ ਅੱਜ ਸੀਦਰੰਗਰਾਲ ਨੂੰ ਇਥੋਂ ਪਛਾੜਿਆ ਜਾਏਗਾ ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਉਹ ਤਾਂ ਵੈਸੀ ਹੀ ਹੋਮੋਪੈਥਿਕ ਦੀ ਗੋਲੀ ਜਾਂ ਨਾ ਉਹਦਾ ਕੋਈ ਖਾ ਕੇ ਕਿਸੇ ਨੂੰ ਫਾਇਦਾ ਹੈ ਨਾ ਕੋਈ ਨੁਕਸਾਨ ਹੈ ਸਰ ਆ ਨਵਾਂ ਸੀਦਰੰਗਰਾਲ ਨੇ ਕਿਹਾ ਹੈਗਾ ਕਿ ਤੁਸੀਂ ਐਲੀਵिएशन ਤਾਂ ਲਗਾ ਰਹੇ ਹੋ ਲੇਕਿਨ ਪ੍ਰੂਫ ਵੀ ਕੋਈ ਲੈ ਕੇ ਆਓ ਸਾਹਮਣੇ ਸਬੂਤ ਸਰਕਾਰ ਆ ਜਾਣੀ ਸਾਡੀ ਸਾਰਾ ਕੁਝ ਸਬੂਤ ਬੜਾ ਸਾਹਮਣੇ ਆ ਜਾਣਗਾ ਸਰ ਅਗਰ ਗੱਲ ਕੀਤੀ ਜਾਵੇ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਵੱਡੇ ਸਤਰਤੇ ਜਿਹੜੀ ਤਬਾਦਲੇ ਦੀ ਜੀਐਸਟੀ ਜਾਰੀ ਤੇ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਪੁਲਿਸ ਮੁਲਾਜ਼ਮਾਂ 사이 ਗਿ ਲੋਸ਼ ਹੈ ਸੋਰਸਸ ਦੇ ਮੁਤਾਬਿਕ ਤੇ ਮੀਡੀਆ ਰਿਪੋਰਟ ਮੁਤਾਬਿਕ ਕਈ ਪੁਲਿਸ ਮੁਲਾਜ਼ਮ ਰਿਹਾਇਰਮੈਂਟ ਲੈ ਰਹੇ ਨੇ ਤੇ ਕਈ ਇਸਤਫਾ ਦੇ ਲੇ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਹੈ ਕਿ ਇਸ ਤਰ੍ਹਾਂ ਦੀਆਂ ਬਦਲਾਖੋੜੀ ਦੀਆਂ ਨੀਤੀਆਂ ਕਈ ਸਰਕਾਰਾਂ ਨੇ ਮਾਸਕਾ ਤੇ ਡਾਕਟਰਾਂ ਤੇ ਪੁਲਸ ਵਾਲਿਆਂ ਨਾਲ ਕਰਕੇ ਦੇਖ ਲਈਆਂ ਤੁਸੀਂ ਹਜ਼ਾਰਾਂ ਪੁਲਿਸ ਕਰਮਚਾਰੀਆਂ ਨੂੰ ਬਦਲ ਰਹੇ ਹੋ ਜਿਹੜੀ ਕਿ ਤੁਹਾਡੀ ਬਹੁਤ ਹੀ ਮਾੜੀ ਸੋਚ ਹੈ ਜੇ ਤੁਹਾਨੂੰ ਵੋਟਾਂ ਨਹੀਂ ਪਾਈਆਂ ਤਾਂ ਉਹਦੇ ਜ ਆਪਣੇ ਮੰंजे ਥੱਲੇ ਸੋਟਾ ਮਾਰੋ ਆਪਣੇ ਜ ਕਮੀ ਲਪੋ ਕਿ ਤੁਸੀਂ ਮੁਲਾਜ਼ਮਾਂ ਦਾ ਕਿਆ-ਕਿਆ ਨੁਕਸਾਨ ਕੀਤਾ ਕਿਉਂ ਇਹਨਾਂ ਨੂੰ ਬੀਏ ਨਹੀਂ ਦਿੱਤਾ ਕਿਉਂ ਇਹਨਾਂ ਦੇ ਪੱਤੇ ਨਹੀਂ ਮਿਲੇ ਕਿਉਂ ਇਹਨਾਂ ਨੂੰ ਸਹੀ ਤਰੀਕੇ ਦੇ ਨਾਲ ਤੁਸੀਂ ਨਹੀਂ ਚਲਾ ਸਕੇ ਜਿਹਦੇ ਕਰਕੇ ਅੱਜ ਕਰਮਚਾਰੀ ਵਰਗ ਤੁਹਾਡੇ ਉਲਟ ਹੈ ਲੇਕਿਨ ਇਹ ਨਹੀਂ ਹੈ ਕਿ ਤੁਸੀਂ ਬਦਲਾਖੋੜੀ ਦੇ ਨੀਤੀ ਨਾਲ ਉਹਨਾਂ ਨੂੰ 100-100 ਕਿਲੋਮੀਟਰ 200 ਕਿਲੋਮੀਟਰ ਤੇ ਬਦਲ ਦੋ ਇਹ ਜਿਹੜੀ ਨੀਤੀ ਹੈ ਤੁਹਾਨੂੰ ਹੋਰ ਪੁੱਠੀ ਪੈਗੀ ਤੇ ਤੁਸੀਂ ਇਹਦੇ ਨਾਲੋਂ ਵੱਧ ਵੋਟਾਂ ਤੇ ਹੁਣ ਹਾਰੋ ਕਰੋ ਇੱਥਾਰੇ ਕੋ ਕੁੱਛ ਕਾਲੀ ਭੇਡਾ ਵੀ ਇਹ ਜਿਸ ਨੂੰ ਕਰਨ ਲਈ ਇਸ ਲਈ ਤਬਾਹ ਤੇ ਕੀ ਜਾਵੇ ਮੁੱਖ ਮੰਤਰੀ ਜੀ ਕਾਲੀਆਂ ਭੇਡਾ ਆਪਣੀ ਪਾਰਟੀ ਆਪਣੇ ਆਪਣੇ ਅੰਦਰ ਦੇਖਣ ਵੀ ਇਹਨਾਂ ਦੇ ਅੰਦਰ ਕਿਹੜੀਆਂ ਕਾਲੀਆਂ ਭੇਡਾ ਜਿਨ੍ਹਾਂ ਕਰਕੇ ਹਾਰ ਰਹੇ ਹੋ ਤੁਹਾਡੇ ਮੰਤਰੀਆਂ ਦੇ ਜਿਸ ਤਰੀਕੇ ਦੇ ਹਾਲ ਹੈ ਤੁਹਾਡੇ ਜਿੰਨੇ ਵੀ ਚੇਅਰਮੈਨ ਯਾ ਤੁਹਾਡੇ ਵਰਕਰ ਜਿਨ੍ਹਾਂ ਨੇ ਲੁੱਟ ਪਾਈ ਹੋਈ ਆ ਉਹਨਾਂ ਬਾਰੇ ਸੋਚੋ ਜਿਹੜੇ ਤੁਹਾਡੇ ਮੰਤਰੀਆਂ ਦੀਆਂ ਵੀਡੀਓਜ਼ ਆ ਰਹੀਆਂ ਉਹਨਾਂ ਬਾਰੇ ਸੋਚੋ ਜਿਹੜੀਆਂ ਆਉਣ ਵਾਲੀਆਂ ਹਨ ਉਹਨਾਂ ਬਾਰੇ ਸੋਚੋ ਇਸ ਕਰਕੇ ਆਪਣਾ ਜਿਹੜਾ ਕਹਿੰਦੇ ਵੀ ਗੁੱਸਾ ਕੁਮਾਰੀ ਵਾਲਾ ਗੁੱਸਾ ਕਦੇ ਪਰ ਘੜ ਦਿੰਦੇ ਆ ਇਸ ਤਰ੍ਹਾਂ ਨਾ ਕਰੋ ਤੁਸੀਂ ਸਾਡੇ ਜਿਹੜੇ ਲੋਕ ਐ ਉਹਨਾਂ ਨਾਲ ਪਿਆਰ ਨਾਲ ਪੇਸ਼ ਆਓ ਸਰ ਆਖਰੀ ਸਵਾਲ ਹੈ ਪੰਜਾਬ ਦੇ ਜੀਐਨਟੀ ਦੇ ਵਿੱਚ ਕਿ ਪੰਜਾਬ ਦੇ ਚੰਡੀਗੜ੍ਹ ਦੇ ਵਿੱਚ ਰੇਲਵੇ ਸਟੇਸ਼ਨ ਮਾਸਟਰ ਨੂੰ ਇੱਕ ਚਿੱਠੀ ਮਿਲੀ ਹੈ ਉਹਦੇ ਵਿੱਚ ਪੰਜਾਬ ਦੇ ਜੀਐਨਟੀ ਦੇ ਰੇਲਵੇ ਸਟੇਸ਼ਨ ਨੂੰ ਬੰਗਲਾ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਔਰ ਜਿਸ ਨੇ ਚਿੱਠੀ ਲਿਖੀ ਹੈ ਉਹ ਆਪਣੇ ਆਪ ਨੂੰ ਏਰੀਆ ਕਮਾਂਡਰ ਦੱਸਿਆ ਲક્ષਵੇਂ ਤੌਰ 'ਤੇ ਬਾਰਾ। ਇਹ ਗਿੱਦਰ ਚਿੱਠੀਆਂ ਪਹਿਲਾਂ ਵੀ ਆਉਂਦੀਆਂ ਰਹਿੰਦੀਆਂ ਹਨ ਲੇਕਿਨ ਇੰਟੈਲੀਜੈਂਸ ਨੂੰ ਚਾਹੀਦਾ ਹੈਗਾ ਡੋਗਾਈ ਦੇ ਵਿੱਚ ਪਤਾ ਕਰੇ ਇਸ ਤਰ੍ਹਾਂ ਦੇ ਹਾਲਾਤ ਕਿਉਂ ਪੈਦਾ ਹੋ ਰਹੇ ਹਨ। ਸੋ ਪੰਜਾਬ ਦੇ ਹਾਲਾਤ ਬੜਕ ਬਗੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਨੂੰ ਰੋਕਣਾ ਚਾਹੀਦਾ ਧੰਨਵਾਦ ਕਾਪੀ ਹੋ ਗਿਆ ਸਰਜੀ ਕਾਪੀ ਹੋ ਗਿਆ ਫਿਰ ਸਹੀ ਫਿਰ ਵੀ ਆਪ ਹੈਤੀ ਹੈ ਆਮ ਆਦਮੀ ਪਾਰਟੀ ਕੇ ਤਮਾਮ ਬੜੇ ਲੀਡਰਸ ਕੈਬਨ ਮੰਤਰੀ ਜਾਂ ਤੱਕ ਇਸ ਸੰਵੀਪਾਟਕ ਉਹਨਾਂ ਨੇ ਜਲੰਧਰ ਮੇ ਮੀਟਿੰਗ ਕੀਤੀ ਹੈ ਜੀ ਕੇ ਸਾਥ ਔਰ ਇਲੈਕਸ਼ਨ ਕੋ ਲੈ ਕੇ ਕੀ ਲੱਗ ਰਹਾ ਹੈ ਕਿ ਇਸ ਵਾਰ ਕਿਉਂਕਿ ਸਰਕਾਰ ਸੱਤਾ ਮੇ ਹੈ ਤੋ ਕਈ ਨਾ ਕਈ ਜਵਾਬ ਰਹੇਗਾ ਆਮ ਆਦਮੀ ਪਾਰਟੀ ਨੇ ਇਹ ਕੋਈ ਪਹਿਲੀ ਮੀਟਿੰਗ ਨਹੀਂ ਕੀਤੀ ਇਸ ਤੋਂ ਪਿਛਲੇ ਇਲੈਕਸ਼ਨ ਦੇ ਵਿੱਚ ਕੀਤੀ ਸੀ ਉਸ ਤੋਂ ਪਿਛਲੇ ਇਲੈਕਸ਼ਨ ਦੇ ਵਿੱਚ ਕੀਤੀ ਸੀ ਜਦ ਇਲੈਕਸ਼ਨ ਆਉਂਦਾ ਤਾਂ ਇੱਥੇ ਰਹਿਣ ਵੀ ਆ ਜਾਂਦੇ ਇੱਥੇ ਮੀਟਿੰਗਾਂ ਕਰਨ ਵੀ ਆ ਜਾਂਦੇ ਲੇਕਿਨ ਅੱਜ ਵੈਸਟ ਦੇ ਵਿੱਚ ਗੰਦਾ ਪਾਣੀ ਆਉਂਦਾ 70 ਸਾਲਾਂ ਬਾਅਦ ਵੀ ਅੱਜ ਗੰਦਾ ਪਾਣੀ ਆ ਰਿਹਾ 2 ਸਾਲ ਹੋ ਗਏ ਨਾਲੇ ਸਰਕਾਰ ਆਏ ਨੂੰ ਇਹਨਾਂ ਨੇ ਕਿਸੇ ਟਿਊਬਵਲ ਦੀ ਗੇਰ ਨਹੀਂ ਕੀਤੀ ਲੋਕਾਂ ਨੂੰ ਪੀਣ ਵਾਸਤੇ ਪਾਣੀ ਗੰਦਾ ਮਿਲ ਰਿਹਾ ਸੀ ਬੋਤਲ 'ਚ ਪਾ ਕੇ ਦੇਖੋ ਤੁਸੀਂ ਉਹਦੇ ਨਾਲ ਨਹਾ ਵੀ ਨਹੀਂ ਸਕਦੇ ਪੀਣਾਂ ਦਾ ਦੂਰ ਦੀ ਗੱਲ ਹੈ ਇਸੇ ਤਰ੍ਹਾਂ ਗਲੀਆਂ ਦੇ ਵਿੱਚ ਗੰਦਾ ਪਾਣੀ ਸੀਵਰੇਜ ਦਾ ਘੁੰਮ ਰਿਹਾ ਜੇ ਆਮ ਆਦਿ ਪਾਟੀ ਚੰਗੀ ਹੁੰਦੀ ਤਾਂ ਸਵਾ ਦੋ ਸਾਲ ਹੋ ਗਿਆ ਇਹਨਾਂ ਦੀ ਸਰਕਾਰ ਬਣੇ ਨੂੰ ਇਹ ਕੁਛ ਨਾ ਕੁਛ ਸੋਚਦੇ ਬੈਸਦਾ ਲੇਕਿਨ ਇਹਨਾਂ ਨੇ ਕੁਛ ਨਹੀਂ ਸੋਚਿਆ ਹੁਣ ਇਹਨਾਂ ਨੂੰ ਹਰਾਉਣ ਦੀ ਵਾਰੀ ਆ ਗਈ ਹੈ ਇਹਨਾਂ ਨੂੰ ਸਬਕ ਸਿਖਾਉਣ ਦੀ ਵਾਰੀ ਆ ਗਈ ਹੈ ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਉਣਾ ਹੈ ਇੱਥੇ ਮੁੱਖ ਮੰਤਰੀ ਆ ਕੇ ਰਹੇ ਉਹਦਾ ਪਰਿਵਾਰ ਰਹੇ ਕੋਈ ਰਹੇ ਲੇਕਿਨ ਸਾਡੇ ਹਾਲਾਤ ਨਹੀਂ ਬਦਲੇ ਐਸੀ ਇਸ ਕਰਕੇ ਵੈਸਟ ਵਾਲਿਆਂ ਨੇ ਇਹਨਾਂ ਨੂੰ ਹਰਾਉਣਾ ਕੱਲ ਕੇਜੀ ਗਾਲ ਸਰ ਤੋਂ ਜ਼ਮਾਨਤ ਮਿਲੀ ਹੈ ਉਸ ਦੇ ਬਾਅਦ ਪਟਾਕੇ ਚਲਾਏ ਗਏ ਲੇਕਿਨ ਫਿਰ ਉਹਨਾਂ ਨੂੰ ਰੋਕ ਦਿੱਤਾ ਗਿਆ ਕਿਹਾ ਗਿਆ ਮੈਨੂੰ ਪਤਾ ਲੱਗਿਆ ਕਿ ਬਾਰਡਰ ਤੇ ਲੜਾਈ ਲੜਨ ਵਾਸਤੇ ਗਏ ਹੋਏ ਸੀ ਕੇਜਰੀਵਾਲ ਜੀ ਉੱਥੇ ਜਿੱਤ ਹੋ ਗਈ ਹੈ ਤੇ ਵਾਪਸ ਆ ਰਹੇ ਸੀ ਪਟਾਕੇ ਚੱਲਣ ਲੱਗੇ ਲੇਕਿਨ ਰਸਤੇ 'ਚ ਪਤਾ ਲੱਗਿਆ ਕਿ ਅਜੇ ਲੜਾਈ ਹੋਰ ਬਾਕੀ ਹੈ ਉਹਨਾਂ ਨੂੰ ਵਾਪਸ ਬੁਲਾ ਲਿਆ ਗਿਆ ਸੋ ਮਨੋ ਐ ਦੱਸੋ ਕਿ 100 ਜੂੜੇ ਖਾ ਕੇ ਬਿੱਲੀ ਹੱਜ ਤੋ ਚੱਲੀ ਐ ਇਹ ਕਿਹੜਾ ਉਹ ਜਾਗਰਤੀ ਕਿਤੇ ਆ ਰਹੀ ਸੀ ਜਿਹੜੇ ਇਹਨੇ ਪਟਾਕੇ ਚਲਾਉਣ ਲੱਗੇ ਰਾਤੋਂ ਰਾਤ ਤੇ ਬਾਅਦ ਦੇ ਵਿੱਚ ਹਾਈ ਕੋਰਟ ਨੇ ਵਾਪਸ ਮੋੜ ਦੇ ਸੋ ਬਲਕੇ ਇਹਨਾਂ ਨੂੰ ਚਿੰਤਨ ਕਰਨਾ ਚਾਹੀਦਾ ਕਿ ਕਿਉਂ ਹੋ ਅੰਦਰ ਗਏ ਕਿਉਂ ਪੰਜਾਬ ਇਹ ਤਾਂ ਦਿੱਲੀ ਦਾ ਹੀ ਟਟਾਲਾ ਨਿਕਲੇਗਾ ਜਿੱਦ ਦਿਨ ਪੰਜਾਬ ਦਾ ਨਿਕਲੇਗਾ ਉਸ ਦਿਨ ਤੁਹਾਨੂੰ ਪਤਾ ਲੱਗੇਗਾ ਕਿ ਹਜ਼ਾਰਾਂ ਕਰੋੜ ਰੁਪਈਆ ਪੰਜਾਬ ਦਾ ਵੀ ਇਹਨਾਂ ਨੇ ਇਸੇ ਤਰ੍ਹਾਂ ਲੁੱਟਿਆ ਔਰ ਦੋਵੇਂ ਹੱਤੀ ਪੰਜਾਬ ਨੂੰ ਲੁੱਟਿਆ ਜਾ ਰਿਹਾ ਇਹ ਆਪਾਂ ਲੋ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਸਰ ਇੱਕ ਐਮਐਲਏ ਦੀ ਵੀ ਇਹਨਾਂ ਦੀ ਵੀਡੀਓ ਵਾਇਰਲ ਹੋਈ ਹੈ ਵੀ ਸਰ ਉਹ ਜਿਹਦੇ ਵਿੱਚ ਉਹ ਦੱਸਦੇ ਕਿ ਹਾਰ ਦੇ ਕਾਰਨ ਇਹਨਾਂ ਦਾ ਆਪਣਾ ਐਮਐਲਏ ਇਹ ਕਹਿ ਰਿਹਾ ਕਿ ਵਰਕਾਂ ਦੀ ਕੋਈ ਸੁਣਵਾਈ ਨਹੀਂ ਇੱਥੇ ਦਫ਼ਤਰਾਂ ਦੇ ਵਿੱਚ ਕ腐ਸ਼ਨ ਹੈ ਨਸ਼ਿਆਂ ਦੀ ਪਰਹਮਾਰ ਹੋਈ ਵੀ ਇਹਨਾਂ ਦਾ ਆਪਣਾ ਐਮਐਲਏ ਕਹਿ ਰਿਹਾ ਐਸੀ ਨਹੀਂ ਕਹਿ ਰੇ ਸੋ ਇਹ ਸੰਭਾੜੇ ਨਹੀਂ ਸਕੇ ਪੰਜਾਬ ਨੂੰ ਤੇ ਫੇਲ ਹੋ ਗਿਆ ਪੰਜਾਬ ਨੂੰ ਚੰਗੀ ਸਰਕਾਰ ਦੇਣ ਦੇ ਵਿੱਚ ਔਰ ਹੁਣ ਇਹ ਹੈ ਕਿ ਆ ਸਾਡੇ ਪਾਸ ਹੁਣ ਵੈਸਟ ਦਾ ਹਲਕਾ ਵਿੱਚ ਚੋਣ ਹੋਣੀ ਹੈ ਪਹਿਲਾਂ ਵੀ ਇਹ 3 ਨੰਬਰ ਤੇ ਆਏ ਤੇ ਅਗਲੀ ਵਾਰੀ ਵੀ 3 ਤੇ ਆਣਾ ਸਰ ਅੱਜ ਨਾਮਿਨੇਸ਼ਨ ਮੰਨੇ ਜਾ ਰਹੇ ਹਨ ਤਾਂ ਕੀ ਲੱਗਦਾ ਹੈ ਕਿ ਇਸ ਵਾਰ ਕੈਸੀ ਨਾਮ ਕਾਂਗਰਸ ਪਾਰਟੀ ਨੇ ਇੱਕ கிரਾਸ ਰੂਟ ਤੋਂ ਮਹਿਲਾ ਵਰਕਰ ਜਿਹੜੀ ਕਿ 4-5 ਵਾਰ ਇੱਥੇ ਮਿਸਟਰ ਕਾਪੋਰੇਸ਼ਨ ਦੇ ਵਿੱਚ ਐਮ ਸੀ ਰਹੀ ਹੈ ਸੀਨੀਅਰ ਡਿਪਟੀ ਮੇਲ ਰਹੀ ਹੈ ਤੇ ਹਮੇਸ਼ਾ ਤੋਂ ਆਪਣੇ ਕਾਂਗਰਸ ਪਾਰਟੀ ਦੀ ਵਰਕਰ ਰਹੀ ਹੈ ਇਹਨਾਂ ਦੇ ਪਤੀ ਵੀ ਪਹਿਲਾਂ ਐਮ ਸੀ ਸੀ ਉਹ ਵੀ ਕਾਂਗਰਸ ਪਾਰਟੀ ਦੇ ਹੀ ਸੀ ਆਜ਼ਾਦੀ ਤੋਂ ਪਹਿਲਾਂ ਤੋਂ ਇਹ ਜਿਹੜਾ ਪਰਿਵਾਰ ਹੈ ਕਾਂਗਰਸੀ ਆ ਕਦੇ ਬਦਲਿਆ ਨਹੀਂ ਇਹਨਾਂ ਨੇ ਕਦੇ ਦਲ ਨਹੀਂ ਬਦਲਿਆ ਤੇ ਲਾਇਲ ਵਰਕਰ ਕਾਂਗਰਸ ਦੇ ਰਹੇ ਆ ਹਮੇਸ਼ਾ ਕਾਂਗਰਸੀ ਸਪੋਰਟ ਕੀਤੀ ਹੈ ਕਾਂਗਰਸ ਪਾਰਟੀ ਨੇ ਇਸ ਕਰਕੇ ਇੱਕ ਦੋਇਲ ਵਰਕਰ ਨੂੰ ਇੱਕ ਮਹਿਲਾ ਵਰਕਰ ਨੂੰ ਇੱਕ ਐਮਸੀ ਲੈਵਲ ਦੀ ਵਰਕਰ ਨੂੰ ਟਿਕਟ ਦੇ ਕੇ نوازਿਆ ਮੈਂ ਧੰਨਵਾਦੀਆਂ ਕਾਂਗਰਸ ਹਾਈ ਕਮਾਂਡ ਦਾ ਜਿਨ੍ਹਾਂ ਨੇ ਇੱਕ ਆਮ ਵਰਕਰ ਨੂੰ ਆਮ ਆਦੀ ਪਾਰਟੀ ਵਾਲੇ ਤਾਂ ਕਹਿੰਦੇ ਸੀ ਆਮ ਬੰਦੇ ਟਿਕਟ ਦਿੰਦੇ ਲੇਕਿਨ ਕਾਂਗਰਸ ਪਾਰਟੀ ਨੇ ਅਸਲ ਦੇ ਵਿੱਚ ਇੱਕ ਆਮ ਔਰ ਮਹਿਲਾ ਮਹਿਲਾ ਮਾਨੋ ਵੀ ਇਸ ਅਕਲ ਦਾ ਮਾਣ ਮਿਲਿਆ ਕਿ ਉਹਨਾਂ ਨੂੰ ਇੱਥੋਂ ਟਿਕਟ ਦਿੱਤੀ ਗਈ ਹੈ ਕਾਂਗਰਸ ਪਾਰਟੀ ਵੱਲੋਂ ਸੋ ਮੈਂ ਕਾਂਗਰਸ ਪਾਰਟੀ ਦਾ ਧੰਨਵਾਦੀ ਹਾਂ ਇੱਕ ਉਦਮੀ ਪੜ੍ਹੇ ਲਿਖੀ ਸੂਝਵਾਨ ਔਰ ਇਮਾਨਦਾਰ ਲੇਡੀ ਹੈ ਚਾਰ ਪੰਜ ਇਲੈਕਸ਼ਨ ਲੜ ਚੁੱਕੀ ਹੈ ਹਰ ਵਾਰ ਜਿੱਤੀ ਹੈ ਤੇ ਕਦੇ ਵੀ ਇਹਨਾਂ ਤੇ ਕੋਈ ਅਲੀਗੇਸ਼ਨ ਜਾਂ ਇਹਨਾਂ ਦੀ ਇਮਾਨਦਾਰੀ ਤੇ ਸ਼ੱਕ ਨਹੀਂ ਹੋਇਆ ਹਮੇਸ਼ਾ ਇਮਾਨਦਾਰ ਰਹਿ ਕੇ ਇਹਨਾਂ ਨੇ ਕੰਮ ਕੀਤਾ ਸੋ ਮੈਨੂੰ ਪੂਰੀ ਉਮੀਦ ਹੈ ਕਿ ਵੱਡੀ ਗਿਣਤੀ ਦੇ ਨਾਲ ਐਸੀ ਕਾਂਗਰਸ ਪਾਰਟੀ ਜਿਹੜੀ ਹੈ ਇੱਥੋਂ ਜਿੱਤੇਗੀ ਦੂਸਰੀਆਂ ਪਾਰਟੀਆਂ ਨੇ ਇੱਕ ਖੇਲੇ ਕੀਤਾ ਤੁਸੀਂ ਦੇਖੋ ਕਿ ਜਿਹੜਾ ਪਿਛਲੀ ਵਾਰੀ ਬੀਜੇਪੀ ਕਿਤੇੋਂ ਖੜਾ ਸੀ ਹੈ ਕਿ ਆਮ ਆਦਮੀ ਪਾਰਟੀ ਚੋਂ ਖੜਾ ਹੈ ਜਿਹੜਾ ਪਿਛਲੀ ਵਾਰੀ ਆਮ ਆਦਮੀ ਪਾਰਟੀ ਚੋਂ ਖੜਾ ਸੀ ਉਹ ਹੁਣ ਬੀਜੇਪੀ ਚੋਂ ਖੜਾ ਹੈ ਇਹਨਾਂ ਨੇ ਬੰਦੇ ਬਦਲੇ ਆ ਇਹਨਾਂ ਦੀ ਸੋਚ ਵੀ ਅਜਿਹੀ ਹੈ ਇਹਨਾਂ ਨੂੰ ਕੋਈ ਸਰੋਕਾਰ ਨਹੀਂ ਸਮਾਜ ਕਿਸ ਤਰ੍ਹਾਂ ਚੱਲਦਾ ਹੈ ਇਹ ਦਲ ਬਦਲਵਾ ਨੂੰ ਸਭ ਤੋਂ ਉਤਸ਼ਾਹਿਤ ਕਰਦੇ ਆ ਤੇ ਇੱਕ ਸਮਾਜ ਦੇ ਵਿੱਚ ਮਾੜੀ ਕੁਰੀਤੀ ਪਾਰ ਹੈ ਇੱਕ ਨਵਾਂ ਐਸਾ ਜਿਹੜਾ ਕਿ ਸਮਾਜ ਨੂੰ ਵਾਸਤੇ ਘਾਤਕ ਹੈ ਦਲ ਬਦਲਣ ਦਾ ਐਸਾ ਰਵਾਜ ਇੱਥੇ ਪਾਰੇ ਪਾਰਟੀਆਂ ਆਪ ਉਤਸ਼ਾਹਤ ਕਰਦੀਆਂ ਤੇ ਜਿਹੜੇ ਇਹ ਲੀਡਰ ਹੈ ਜਿਹੜੇ ਕਿ ਚੋਣਾਂ ਲੜ ਰਹੇ ਇਹ ਲਾਜ ਦੇ ਬਸ ਪੈ ਕੇ ਇਹ ਡਰ ਦੇ ਬਸ ਪੈ ਕੇ ਇਹ ਚੌਧਰਾ ਦੀ ਭੁੱਖ ਦੇ ਵਿੱਚ ਆਪਣੀਆਂ ਪਾਰਟੀਆਂ ਬਦਲੇ ਦਲ ਬਦਲਿਓ ਆਨੂੰ ਪਹਿਲਾਂ ਵੀ ਇੱਥੇ ਮਾਰ ਦਿੱਤੀ ਗਈ ਹੈ ਹੁਣ ਵੀ ਦਲ ਬਦਲੂਆਂ ਨੂੰ ਮਾਰ ਦਿੱਤੀ ਜਾਏਗੀ